ਨਾਬਾ ਸਦਰ ਪੁਲਿਸ ਨੂੰ ਉਦੋਂ ਸਫਲਤਾ ਹਾਸਲ ਹੋਈ ਜਦੋਂ ਨਾਕਾਬੰਦੀ ਦੇ ਦੌਰਾਨ ਲਖਬੀਰ ਸਿੰਘ ਉਰਫ ਲੱਖਾਵਾਸੀ ਪਿੰਡ ਲੁਬਾਣਾ ਕਰਮੂ ਨੂੰ ਬਿਨਾ ਨੰਬਰ ਮੋਟਰਸਾਈਕਲ ਸਮੇਤ ਰੋਕਿਆ ਗਿਆ ਤੇ ਜਦੋਂ ਡੂੰਗਾਈ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਲਖਬੀਰ ਸਿੰਘ ਦੇ ਕੋਲੋਂ ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕੀਤੇ ਗਏ ਪੁਲਿਸ ਦੇ ਵੱਲੋਂ ਰੋਪੀ ਨੌਜਵਾਨ ਦਾ ਰਿਮਾਰਡ ਹਾਸਲ ਕਰ ਖੁਲਾਸੇ ਹੋਣ ਦੀ ਆਸ ਹੈ ਗ੍ਰਿਫਤਾਰ ਕੀਤੇ ਨੌਜਵਾਨ ਤੇ ਪਹਿਲਾਂ ਵੀ 6 ਮੁਕੱਦਮੇ ਦਰਜ ਹਨ ਜਿਨ੍ਹਾਂ ਵਿੱਚ ਇੱਕ ਲੜਾਈ ਝਗੜੇ ਦਾ ਤੇ ਪੰਜ ਚੋਰੀ ਦੇ ਮਾਮਲੇ ਦਰਜ ਹਨ ਮਾ ਜੀ ਆਈਪੀਐਸ ਸਾਹਿਬ ਸਾਡੇ ਐਸਪੀ ਡੀ ਸਾਹਿਬ ਡੀਐਸਪੀ ਸਾਹਿਬ ਤੇ ਸਾਡੇ ਸਰਕਾਰ ਦੀ ਯੋਜ ਮੁਹਿੰਮਾ ਉਹਦੇ ਤਹਿਤ ਅਸੀਂ ਜਿਹੜੇ ਮਾੜੇ ਅਨਸਰਨਾ ਉਹਨਾਂ ਦਾ ਅਸੀਂ ਲਗਾਤਾਰ ਉਹਨਾਂ ਨੂੰ ਗ੍ਰਿਫਤਾਰੀ ਕਰ ਰਹੇ ਹਾਂ ਉਹਨਾਂ ਦੀ ਤੇ ਇੱਕ ਇਸੇ ਮਹੀਨ ਦੌਰਾਨ ਸਾਡਾ ਨਾਕਾਬੰਦੀ ਕੀਤੀ ਹੋਈ ਸੀ ਸਾਡੇ ਇੰਚਾਰਜ ਰੋਟੀਪੁਰ ਜਸਵਿੰਦਰ ਸਿੰਘ ਜੀ ਨੇ ਤੇ ਇਹ ਨਾਕੇ ਦੌਰਾਨ ਸਾਨੂੰ ਇੱਕ ਲਖਵੀਰ ਸਿੰਘ ਉਰਫ ਲੱਖਾ ਪੁੱਤਰ ਪਾਲਾ ਸਿੰਘ ਨਾਂ ਦਾ ਇਹ ਲਵਾਣਾ ਕਰਮੂ ਦਾ ਰਹਿਣ ਵਾਲਾ ਲੜਕਾ ਹੈ ਸਾਨੂੰ ਨਾਕੇ ਦੇ ਉੱਤੇ ਮਿਲਿਆ ਹੈ ਤੇ ਇਹਦੇ ਕੋਲੋਂ ਅਸੀਂ ਦਰਾਨੇ ਪੁੱਛ ਗਿੱਚ ਇਹਦੇ ਤੋਂ ਸਾਨੂੰ 6 ਮੋਟਰਸਾਈਕਲ ਤੇ 3 ਸਕੂਟਰੀਆਂ ਬਰਾਮਦ ਹੋਈਆਂ ਜਿਹੜੇ ਮੋਟਰਸਾਈਕਲ ਨੇ ਉਹ ਉਹਨਾਂ ਦੇ ਵਿੱਚੋਂ 5 ਕਾਲੇ ਰੰਗ ਦੇ ਨੇ ਇੱਕ ਸਿਲਵਰ ਕਲਰ ਦਾ ਜਿਹੜੀਆਂ 3 ਸਕੂਟਰੀਆਂ ਨੇ ਉਹ ਦੋ ਐਕਟਿਵ ਐ ਤੇ ਇੱਕ ਜੁਪੀਟਰ ਇਹ ਸਾਨੂੰ ਬਰਾਮਦ ਹੋਏ ਨੇ ਤੇ ਇਸ ਦਾ ਰਿਕਾਰਡ ਵੀ ਚੈੱਕ ਕੀਤਾ ਗਿਆ ਇਸ ਤੇ ਪੁਰਾਣੇ ਲਗਭਗ 6 ਮੁਕੱਦਮੇ ਦਰਜ ਨੇ ਜਿਨ੍ਹਾਂ ਚੋਂ ਇੱਕ ਲੜਾਈ ਝਗੜੇ ਦਾ ਤੇ 5 ਇਹ ਤੇ ਚੋਰੀ ਦੇ ਮੁਕੱਦਮੇ ਦਰਜ ਨੇ ਸਤਿ ਸ੍ਰੀ ਅਕਾਲ ਜੀ ਹਾਂਜੀ ਇਹਨੂੰ ਅਸੀਂ ਅਰੈਸਟ ਕੀਤਾ ਹੁਣ ਇਹਦਾ ਰਿਮਾਂਡ ਲਵਾਂਗੇ ਅਸੀਂ ਜੁਡੀਸ਼ੀਅਲ ਪੁਲਸ ਰਿਮਾਂਡ ਲਵਾਂਗੇ ਤੇ ਉਹਦੇ ਡਿਊਰਿੰਗ ਇਨਵੈਸਟੀਗੇਸ਼ਨ ਤੇ ਜਿਹੜਾ ਵੀ ਇਹ ਦੇ ਕੇ ਇਹਦੇ ਨਾਲ ਇਨਵੋਲਵ ਨੇ ਬੰਦੇ ਤੇ ਉਹਨਾਂ ਦਾ ਪਤਾ ਕਰਕੇ ਉਹਨਾਂ ਨੂੰ ਨਾਮਿਨੇਟ ਕੀਤਾ ਜਾਊਗਾ ਇਹਨਾਂ ਨੇ ਨਾ ਜੀ ਬੰਦੇ ਇਹ ਦੋਸ਼ੀ ਨੇ ਇਹਦੇ ਜਿਹੜੇ ਨੰਬਰ ਨੇ ਉਹ ਫਿਲਹਾਲ ਉਹਨਾਂ ਦੇ ਨੰਬਰ ਪਲੇਟਾਂ ਨਹੀਂ ਹੈਗੀਆਂ ਬਾਈਕ ਦੀ ਸੋ ਅਸੀਂ ਜਿਹਨਾਂ ਨੰਬਰ ਤੇ ਚਾਸੀ ਨੰਬਰ ਅਸੀਂ ਕਰ ਲਏ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਤੇ ਅਸੀਂ ਇਹਨਾਂ ਦਾ ਮਾਲਕੀ ਕਢਾ ਕੇ ਤੇ ਉਹ ਸਾਰਾ ਵੈਰੀਫਾਈ ਕਰਾਂਗੇ ਕਿੱਥੋਂ ਕਿੱਥੋਂ ਹੋਇਆ ਇਹ ਫਿਲਹਾਲ ਦੀ ਜੋ ਜਿੰਨੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੋਈ ਆ ਫਿਲਹਾਲ ਇਹ ਪੰਜਾਬ ਦੇ ਨੇੜੇ-ਤੇੜੇ ਦੇ ਏਰੀਏ ਤੁਸੀਂ ਪਟਿਆਲਾ ਜ਼ਿਲ੍ਹੇ ਦੇ ਜਿਵੇਂ ਭਵਾਨੀਗੜ੍ਹ ਲਾ ਲੋ ਨਾਬਾ ਹੋ ਗਿਆ ਪਟਿਆਲਾ ਹੋ ਗਿਆ ਇਧਰੋਂ ਭਾਸ ਹੋ ਗਿਆ ਤੇ ਉਹ ਨੇੜੇ-ਨੇੜੇ ਪਿੰਡਾਂ ਦੇ ਏਰੀਏ ਦੇ ਵਿੱਚੋਂ ਇਹ ਚੋਰੀ ਕਰਦਾ ਬਾਈਕ ਤੇ ਸਕੂਟਰੀਆਂ ਇਹ ਸਿੰਪਲੀ ਜੀ ਇਹਨਾਂ ਕੋਲ ਜਿੰਨੀ ਕਿ ਇਨਵੈਸਟੀਗੇਸ਼ਨ ਫਿਲਹਾਲ ਦੀ ਘੜੀ ਹੋਈ ਆ ਇਹ ਸਿੰਪਲ ਇਹਨਾਂ ਕੋਲ ਚਾਬੀਆਂ ਦਾ ਛੱਲਾ ਟਾਈਪ ਹੁੰਦਾ ਤੇ ਉਹ ਸਿੰਪਲੀ ਸਪਲੈਂਡਰ ਮੋਟਰਸਾਈਕਲ ਦੇ ਹਿਲਾਉਂਦੇ ਨੇ ਮੋਸਟਲੀ ਲੱਗ ਜਾਂਦਾ ਤੇ ਉੱਥੋਂ ਇਹ ਬਾਈਕ ਜਿਵੇਂ ਕੋਈ ਬੰਦਾ ਲਾਲੋਪਾਰਕ ਦੇ ਵਿੱਚ ਕੋਈ ਸ਼ਾਪ 'ਚ ਗਿਆ ਹੋਇਆ ਬਾਹਰ ਬਾਈਕ ਲੱਗਿਆ ਹੁੰਦਾ ਉੱਥੋਂ ਇਹ ਲਾ ਕੇ ਦੇ ਚਾਬੀਆਂ ਉੱnikਲ ਜਾਂਦੇ ਨੇ ਪੁਲਿਸ ਜੀ ਪੂਰਾ ਮਸਤੀ ਦੇ ਨਾਲ ਤਨਾਤ ਦਾ ਤੁਸੀਂ ਦੇਖੋਗੇ ਸਾਡਾ ਨਾਕਾ ਵੀ ਡੇਲੀ ਮੰਗੂ ਇਵਨਿੰਗ ਦੇ ਵਿੱਚ ਲੱਗਦਾ ਬਿਨਾ ਜਿਹੜੇ ਵਿਦਆਊਟ ਨੰਬਰ ਉਹਨਾਂ ਦਾ ਚਲਾਨ ਵੀ ਕੀਤੇ ਜਾਂਦੇ ਨੇ ਸਾਡੀਆਂ ਰੇਡ ਪਾਰਟੀਆਂ ਵੀ ਬਣੀਆਂ ਹੋਈਆਂ ਨੇ ਅਸੀਂ ਜਿਵੇਂ ਪਿੰਡਾਂ ਦੇ ਵਿੱਚ ਜਿੱਥੇ ਵੀ ਕੋਈ ਵੀ ਸਾਨੂੰ ਕੋਈ ਸੁਣਨ ਨੂੰ ਮਿਲਦਾ ਵੀ ਮਾੜੇ ਆਂਸਰ ਨੇ ਇੱਥੇ ਉੱਥੇ ਸਾਡੇ ਵੱਲੋਂ ਗਸ਼ਤ ਵੀ ਕੀਤੀ ਜਾਂਦੀ ਹੈ ਨਾਕਾਬਦੀ ਵੀ ਕੀਤੀ ਜਾਂਦੀ ਹੈ ਪੁਲਿਸ ਪੂਰੀ ਤਰ੍ਹਾਂ ਤਨਾਤ ਆ ਨਾਈ ਡੋਮੀਨੇਸ਼ਨ ਵੀ ਸੀਨੀਅਰ ਅਸਟਰਾਂ ਦੇ ਹੁਕਮ ਦੇ ਨਾਲ ਅਸੀਂ ਵਧਾਈ ਹੋਈ ਹੈ ਪੂਰੀ ਤੁਸੀਂ ਦੇਖੋਗੇ ਸਾਡਾ ਡੇਲੀ ਇਵਨਿੰਗ ਚ ਨਾਕਾ ਵੀ ਲੱਗਿਆ ਹੁੰਦਾ ਪੁਲਿਸ ਪੂਰੀ ਮਸਤੀ ਨਾਲ ਤਨਾਤ ਆ ਅਸੀਮ ਵੱਤੋ ਵੱਦ ਦੀ ਲੋਕਾਂ ਨੂੰ ਇਹੀ ਕਹਾਂਗੇ ਬੇਨਤੀ ਵੀ ਸਾਡਾ ਵੱਤੋ ਵੱਦ ਸਾਥ ਦਿਓ ਯੁੱਧ ਨਸ਼ਾ ਵਿਰੁੱਧ ਸੈਕਿੰਡ ਇਹਦਾ ਜਿਹੜਾ ਵਰਜ਼ਨ ਆ ਉਹ ਸ਼ੁਰੂ ਹੋ ਗਿਆ ਜਿਹੜੀ ਵੀਡੀਸੀ ਨੇ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ ਨੇ ਉਹਨਾਂ ਨੂੰ ਅਸੀਂ ਉਹਨਾਂ ਦਾ ਸਾਡੇ ਨਾਲ ਹੈਗੇ ਨੇ ਬਾਕੀ ਪਿੰਡ ਵਾਸੀਆਂ ਦਾ ਅਸੀਂ ਸਹਿਯੋਗ ਮੰਗਦੇ ਹਾਂ ਕਿਉਂਕਿ ਜਿਹੜੀ ਇਹ ਲਹਿਰ ਆ ਇਹਦੇ ਵਿੱਚ ਪਿੰਡ ਵਾਸੀਆਂ ਦਾ ਸਾਨੂੰ ਸਾਥ ਹੋਣਾ ਬਹੁਤ ਜ਼ਰੂਰੀ ਆ ਉਹਦੇ ਨਾਲ ਹੀ ਅਸੀਂ ਵੱਤੋ ਵੱਦ ਜਿਹੜੇ ਨਸ਼ਾ ਜਾਂ ਕਰਨ ਵਾਲੇ ਨੇ ਜਿਹੜੇ ਇਸ ਬਿਮਾਰੀ ਨਾਲ ਜੂਝ ਰਹੇ ਨੇ ਜਾਂ ਜਿਹੜੇ ਵੇਚਣ ਵਾਲੇ ਉਹਨਾਂ ਦੇ ਅਸੀਂ ਨੱਥ ਪਾ ਸਕਾਂਗੇ